ਅੱਜ ਗੁਰੂ ਦੀ ਕਿਰਪਾ ਲੈਣ ਆਏ ਆਂ ਛੇਵੇਂ ਪਾਤਸ਼ਾਹ ਦੀ ਅਸੀਂ, ਤੇ ਛੇਵੇਂ ਪਾਤਸ਼ਾਹ ਨੇ ਸਾਡੇ ਇਲਾਕੇ ਤੇ ਕਿਰਪਾ ਕੀਤੀ ਏ। ਇਸ ਇਲਾਕੇ ਦੇ ਵਿੱਚ ਛੇਵੇਂ ਪਾਤਸ਼ਾਹ ਹੀ ਵਰਤੇ ਨੇ। ਇਸ ਇਲਾਕੇ ਦੇ ਵਿੱਚ ਸਾਰੇ ਇਲਾਕਿਆਂ ਨੂੰ ਤਾਰਦੇ ਹੋਏ, ਇਲਾਕਿਆਂ ਤੇ ਕਿਰਪਾ ਕਰਦੇ ਹੋਏ ਛੇਵੇਂ ਪਾਤਸ਼ਾਹ ਬੋਦਲਾਂ ਦੀ ਧਰਤੀ ਤੇ ਪਹੁੰਚੇ ਨੇ। ਆਪ ਜੀਆਂ ਨੇ ਦਰਸ਼ਨ ਕੀਤੇ ਨੇ ਗਰਨਾ ਸਾਹਿਬ ਦੇ ਸਾਰੀਆਂ ਸੰਗਤਾਂ ਨੇ। ਬੋਦਲਾਂ ਦੀ ਧਰਤੀ ਤੇ ਜਦੋਂ ਛੇਵੇਂ ਪਾਤਸ਼ਾਹ ਪਹੁੰਚੇ ਤੇ ਗਰਨੇ ਦਾ ਇੱਕ ਛਾਪਾ ਛੇਵੇਂ ਪਾਤਸ਼ਾਹ ਦੇ ਚੋਲੇ ਦੇ ਨਾਲ ਛੂਹ ਗਿਆ। ਗਰਨੇ ਦੇ ਦਰਖਤ ਤੇ ਹੋਰ ਵੀ ਬੜੇ ਨੇ, ਪਰ ਉਹ ਛੂਹ ਗਿਆ ਛੇਵੇਂ ਪਾਤਸ਼ਾਹ ਦੇ ਚੋਲੇ ਦੇ ਨਾਲ। ਜਦੋਂ ਛੂਹ ਗਿਆ ਨਾ ਛਾਪਾ, ਸੁੱਕਾ ਹੀ ਛਾਪਾ ਗਰਨੇ ਦਾ, ਛੇਵੇਂ ਪਾਤਸ਼ਾਹ ਦੇ ਚੋਲੇ ਨਾਲ ਛੂਹ ਗਿਆ ਤੇ ਛੇਵੇਂ ਪਾਤਸ਼ਾਹ ਰੁਕ ਗਏ, ਉੱਥੇ ਅਟਕ ਗਏ। ਕਹਿਣ ਲੱਗੇ ਸਿੰਘਾਂ ਨੂੰ ਕਿ ਸੁੱਕਾ ਹੋਇਆ ਛਾਪਾ ਵੇ, ਇਹਨੂੰ ਇੱਥੇ ਹੀ ਗੱਡ ਦਿਓ। ਗੱਡ ਦਿੱਤਾ। ਅੱਜ ਵੀ ਜਾ ਕੇ ਕਦੀ ਗਰਨੇ ਦੇ ਰੁੱਖ ਦੇ ਕੋਲ ਜਾ ਕੇ ਪੁੱਛੋ ਨਾ, ਗਰਨਿਆ, ਛੇਵੇਂ ਪਾਤਸ਼ਾਹ ਦੇ ਤੂੰ ਦਰਸ਼ਨ ਕੀਤੇ ਸੀ। ਜੇ ਗੱਲ ਕਰਨੀ ਆਂਦੀ ਹੋਵੇ ਨਾ, ਜਾ ਕੇ ਗੱਲ ਕਰੋ ਉਹਦੇ ਨਾਲ, ਤੈਨੂੰ ਕੀ ਮਿਲਿਆ? ਤੂੰ ਦਰਸ਼ਨ ਕੀਤੇ ਸੀ। ਤੇ ਕੀ ਜਵਾਬ ਦਿੰਦਾ ਹੈ? ਦਰਖਤ ਤੇ ਮੇਰੇ ਭਰਾ ਹੋਰ ਵੀ ਬੜੇ ਸਨ ਉੱਥੇ, ਸਾਰੇ ਦਰਖਤ ਲੱਗੇ ਹੋਏ ਸਨ, ਮੈਂ ਤੇ ਟੁੱਟਿਆ ਹੋਇਆ ਸੀ, ਛਾਪਾ ਬਣ ਗਿਆ ਸੀ, ਉਹ ਵੀ ਸੁੱਕਾ ਸੀ। ਮੈਂ ਸੋਚਿਆ ਸੰਸਾਰ ਦੇ ਮਾਲਕ ਅੱਜ ਇੱਧਰ ਤੋਂ ਲੰਘਦੇ ਪਏ ਨੇ, ਮੈਂ ਵੀ ਦਰਸ਼ਨ ਕਰ ਲਵਾਂ। ਉਹ ਜਵਾਬ ਦਿੰਦਾ ਹੈ, ਜੇ ਕੋਈ ਪੁੱਛੇ ਜਾ ਕੇ ਪਿਆਰ ਦੇ ਨਾਲ, ਭਾਵਨਾ ਦੇ ਨਾਲ। ਕਹਿੰਦਾ, ਸੰਸਾਰ ਦੇ ਮਾਲਕ ਕੋਲੋਂ ਦੇ ਲੰਘਣ ਲੱਗੇ, ਮੇਰੇ ਮਨ ਵਿੱਚ ਵਿਚਾਰ ਆਈ, ਚਰਨਾਂ ਨੂੰ ਮੱਥਾ ਟੇਕ ਲੈ, ਤੂੰ ਵੀ ਆਪਣਾ ਜੀਵਨ ਸਫਲ ਕਰ ਲੈ। ਕਹਿੰਦਾ, ਮੈਂ ਨਾਲ ਲੱਗ ਗਿਆ ਚੋਲੇ ਦੇ, ਜਾ ਕੇ ਸਾਰੇ ਗਰਨੇ ਵੱਢ ਦਿੱਤੇ। ਮੈਂ ਅੱਜ ਵੀ ਸਦੀਆਂ ਤੋਂ ਖੜ੍ਹਾ ਵਾਂ, ਸਾਰੇ ਗਰਨਿਆਂ ਨੂੰ ਗਰਨਾ ਕਹਿੰਦੇ ਨੇ, ਇੱਕ ਮੈਂ ਹੀ ਆਂ ਜਿਹਨੂੰ ਗਰਨਾ ਸਾਹਿਬ ਕਹਿੰਦੇ। ਅੱਜ ਵੀ ਉਹ ਦਰਖਤ ਕਹਿੰਦਾ ਸਾਨੂੰ, ਪੁੱਛ ਲਓ ਜਾ ਕੇ, ਅੱਜ ਵੀ ਮੌਜੂਦ ਏ। ਕਹਿੰਦਾ ਸਾਰੇ ਦਰਖਤ ਸਮਾਂ ਪਾ ਕੇ ਜਦੋਂ ਛੇਵੇਂ ਪਾਤਸ਼ਾਹ ਨੇ ਉਹ ਸੁੱਕਾ ਛਾਪਾ ਗਡਾ ਤਾ ਨਾ ਸਿੱਖਾਂ ਦੇ ਕੋਲੋਂ, ਜਦੋਂ ਗੱਡਿਆ ਗਿਆ, ਉਹ ਫਿਰ ਜਦੋਂ ਦਰਖਤ ਬਣਿਆ ਨਾ ਦਰਖਤ, ਤੇ ਮਾਲਕ ਕਹਿਣ ਲੱਗਾ, ਸਾਰੇ ਗਰਨੇ ਦੇ ਦਰਖਤ ਨੇ, ਕੱਟ ਕੇ ਪੈਲੀ ਸਾਫ਼ ਕਰ ਦਈਏ। ਜਦੋਂ ਉਹਨੇ ਕੱਟ ਕੇ ਸਾਰੇ ਪੈਲੀ ਸਾਫ਼ ਕੀਤੀ ਨਾ, ਵਿੱਚ ਹੀ ਉਹ ਕਿਰਪਾ ਵਾਲਾ ਦਰਖਤ ਵੀ ਕੱਟ ਦਿੱਤਾ। ਤੇ ਜਦੋਂ ਵੇਖਿਆ ਆ ਕੇ ਸਵੇਰੇ, ਉਹ ਫਿਰ ਦਰਖਤ ਹਰਿਆ ਭਰਿਆ ਉਵੇਂ ਹੀ। ਦੂਜੇ ਦਿਨ ਫਿਰ ਕੱਟਿਆ, ਫਿਰ ਹਰਿਆ ਭਰਿਆ। ਇਤਿਹਾਸਕਾਰ ਲਿਖਦੇ ਨੇ, ਜੜ੍ਹ ਤੋਂ ਪੁੱਟ ਦਿੱਤਾ ਦਰਖਤ। ਪਰ ਜਦੋਂ ਸਵੇਰੇ ਆ ਕੇ ਵੇਖਿਆ, ਰਾਤ ਨੂੰ ਸੁਪਨਾ ਆਇਆ, ਇਹ ਛੇਵੇਂ ਪਾਤਸ਼ਾਹ ਦੀ ਕਿਰਪਾ ਦਾ ਦਰਖਤ ਏ, ਇਹ ਸਦੀਆਂ ਤੱਕ ਰਹਿਣਾ, ਇਹ ਨਹੀਂ ਜਾਣਾ।
ਤੇ ਜਦੋਂ ਆ ਕੇ ਵੇਖਿਆ ਸਵੇਰੇ, ਫਿਰ ਹਰਿਆ ਭਰਿਆ। ਅੱਜ ਜਾਓ, ਉਸ ਦਰਖਤ ਨੂੰ ਜਾ ਕੇ ਮਿਲੋ। ਉਹ ਕਹਿੰਦਾ, ਮੈਂ ਛੇਵੇਂ ਪਾਤਸ਼ਾਹ ਦੇ ਚਰਨਾਂ ਨੂੰ ਛੂਹ ਗਿਆ ਤੇ ਛੇਵੇਂ ਪਾਤਸ਼ਾਹ ਨੇ ਕੀ ਵਰ ਦਿੱਤਾ? ਤੂੰ ਮੈਨੂੰ ਅਟਕਾਇਆ ਵੇ, ਜਿਹੜਾ ਤੇਰੇ ਦਰਸ਼ਨ ਕਰਿਆ ਕਰੇਗਾ ਆ ਕੇ, ਉਹਨਾਂ ਦੇ ਅਟਕੇ ਹੋਏ ਕੰਮ ਠੀਕ ਹੋ ਜਾਇਆ ਕਰਨਗੇ। ਅਟਕੇ ਹੋਏ ਕੰਮ। ਕਿਹਦੇ ਤੇ ਕਿਰਪਾ ਵਰਤ ਗਈ? ਇੱਕ ਦਰਖਤ ਤੇ। ਗਰਨੇ ਤੋਂ ਗਰਨਾ ਸਾਹਿਬ ਬਣ ਗਿਆ। ਤੇ ਜੇ ਸਾਡੇ ਤੇ ਕਿਰਪਾ ਵਰਤ ਜਾਵੇ, ਅਸੀਂ ਮੱਥਾ ਟੇਕ ਦਈਏ, ਤੇ ਕੀ ਅਸੀਂ ਨਹੀਂ ਕਿਰਪਾ ਲੈ ਸਕਦੇ ਪਾਤਸ਼ਾਹ ਦੀ? ਲੈ ਸਕਦੇ ਹਾਂ। ਅਸੀਂ ਕੀ ਸਵਾਲ ਕਰਦੇ ਹਾਂ? ਨਾ ਜੀ, ਹੁਣ ਤੇ ਕਿਰਪਾ ਵਰਤਦੀ ਨਹੀਂ। ਉਹ ਪੁੱਛੋ ਜਾ ਕੇ, ਅੱਜ ਵੀ ਜਵਾਬ ਦਿੰਦਾ ਹੈ। ਕਈਆਂ ਦੇ ਦੁੱਖ ਦੂਰ ਹੁੰਦੇ ਨੇ। ਦਾਸ ਜਦੋਂ ਦਰਸ਼ਨ ਕਰਨ ਜਾਂਦਾ, ਕਈ ਸਾਨੂੰ ਦੱਸਦੇ ਨੇ, ਅਸੀਂ ਉਹ ਗਰਨਾ ਸਾਹਿਬ ਦਾ ਪੱਤਾ ਤੋੜਿਆ, ਮੁਖ ਵਿੱਚ ਪਾਇਆ। ਗੱਲ ਸ਼ਰਧਾ ਦੀ ਏ, ਗੱਲ ਭਾਵਨਾ ਦੀ ਏ। ਗੁਰਮੁਖ ਪਿਆਰੇ ਕਹਿੰਦੇ, ਜਦੋਂ ਮੈਂ ਗਲ ਵਿੱਚ, ਮੂੰਹ ਵਿੱਚ ਪਾਨਾ ਨਾ, ਮੁਖ ਵਿੱਚ ਉਹਦਾ ਪੱਤਾ ਤੋੜ ਕੇ ਮੂੰਹ 'ਚ ਪਾਇਆ, ਤੇ ਕਹਿੰਦਾ ਮੇਰੇ ਕਿੰਨੇ ਦਿਨਾਂ ਦਾ ਬੁਖਾਰ ਸੀ, ਉਹ ਠੀਕ ਹੋ ਗਿਆ। ਕੋਈ ਕਹਿੰਦਾ ਮੈਨੂੰ ਚਮੜੀ ਦਾ ਰੋਗ ਸੀ, ਉਹ ਠੀਕ ਹੋ ਗਿਆ। ਕੋਈ ਕਹਿੰਦਾ ਮੇਰੇ ਤੇ ਬੱਚੇ ਦੀ ਕਿਰਪਾ ਨਹੀਂ ਸੀ, ਮੇਰੇ ਤੇ ਬੱਚੇ ਦੀ ਕਿਰਪਾ ਹੋ ਗਈ। ਕਿਉਂ? ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਜਦੋਂ ਜਾ ਕੇ ਗਰਨਾ ਸਾਹਿਬ ਨੂੰ ਮੱਥਾ ਟੇਕਿਆ ਤੇ ਕਿਹਾ, ਉਹ ਤੂੰ ਤੇ ਛੇਵੇਂ ਪਾਤਸ਼ਾਹ ਦੇ ਦਰਸ਼ਨ ਕੀਤੇ ਹੋਏ ਨੇ, ਤੂੰ ਤੇ ਉਹਨਾਂ ਦੀ ਕਿਰਪਾ ਲਈ ਹੋਈ ਏ, ਸਾਡੇ ਤੇ ਵੀ ਕਿਰਪਾ ਕਰ ਦੇ। ਤੂੰ ਤੇ ਚਰਨਾਂ ਨੂੰ ਮੱਥਾ ਟੇਕਿਆ ਹੋਇਆ, ਸਾਡੇ ਤੇ ਕਿਰਪਾ ਕਰ ਦੇ। ਤੇ ਦਰਖਤ ਵੀ ਕਿਰਪਾ ਕਰਦੇ ਪਏ, ਦਰਖਤ ਵੀ।